ਹੜ੍ਹ ਪੀੜਤਾਂ ਦੇ ਲਈ ਦੋ ਟਰੱਕ ਰਾਸ਼ਨ ਦੇ ਭੇਜੇ ਗਏ ਸੀ। ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਪੋਸਟ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਜਿਹੜਾ ਸਮਾਨ ਆਇਆ ਸੀ, ਚਾਹੇ ਉਸ ਦੇ ਵਿੱਚ ਪਤੀਸਾ ਸੀ, ਮੰਜੇ ਸੀ ਜਾਂ ਛੋਲੇ ਸੀ, ਉਹ ਸਮਾਨ ਖੁਰਦ-ਬੁਰਦ ਕਰ ਦਿੱਤੇ ਗਏ। ਆਪਣਾ ਜਿਹੜਾ ਮਾਮਲਾ ਬੜੀ ਪੋਸਟ ਵਾਇਰਲ ਹੋ ਰਹੀ ਹੈ, ਨਾਂ ਆ ਰਿਹਾ ਆਮ ਆਦਮੀ ਪਾਰਟੀ ਦੇ ਇੱਕ ਆਗੂ ਦਾ। ਕਹਿੰਦੇ ਪਤੀਸਾ ਖਾ ਗਏ, ਛੋਲੇ ਖਾ ਗਏ, ਮੰਜੇ ਵੀ ਨਹੀਂ ਲੱਭੇ, ਤੇ ਕਹਿੰਦੇ ਪਤੀਸਾ ਬੜਾ ਸਵਾਦ ਸੀ ਤੇ ਛੋਲਿਆਂ ਦੀ ਤਰੀ ਬੜੀ ਸਵਾਦ ਸੀ। ਮਾਮਲਾ ਹੈ ਕੀ?
ਇਹ ਬੜੀ ਸ਼ਰਮ ਵਾਲੀ ਗੱਲ ਆ ਕਿ ਇਹ ਕਹਾਣੀ ਬਣੀ, ਪਿੰਡ ਦੀ ਬਦਨਾਮੀ ਹੋਈ, ਪੋਸਟਾਂ ਪਈਆਂ, ਪੋਸਟਾਂ ਦੇ ਵਿੱਚ ਨਾਂ ਲਿਖੇ ਗਏ, ਥੂ ਥੂ ਲੋਕਾਂ ਨੇ ਕੀਤੀ ਵੀ ਲੋਕਾਂ ਦਾ ਹੜ੍ਹ ਵਾਲਾ ਸਮਾਨ ਜਿਹੜਾ ਲੋਕਾਂ ਦਾ ਸੀਗਾ ਔਰ ਉਹ ਰੱਜੇ ਪੁੱਜੇ ਲੋਕ ਲੈ ਗਏ। ਸੁਣਨ 'ਚ ਤਾਂ ਇਹ ਵੀ ਆਇਆ ਵੀ ਜਿਹੜਾ ਇਹ ਆਪ ਦਾ ਲੀਡਰ ਆ, ਠੀਕ ਹੈ, ਪਿੰਡ ਦਾ, ਇਹਨੇ ਕੀ ਕੀਤਾ, ਕਹਿੰਦੇ ਵੀ ਪਹਿਲਾਂ ਤਾਂ ਉੱਥੇ ਪਤੀਸਾ ਖੋਲਿਆ ਆਪ, ਪਹਿਲਾਂ ਤਾਂ ਆਪ ਟੇਸਟ ਕੀਤਾ, ਫਿਰ ਉੱਥੇ ਲੋਕਾਂ ਨੂੰ ਵੰਡਿਆ ਜਿਹੜੇ ਉੱਥੇ ਲਾਰੇਸੀ ਕਰ ਲਏ ਸੀ। ਲੋਕ ਇਹ ਗੱਲ ਜ਼ਰੂਰ ਕਹਿ ਰਹੇ ਨੇ ਹੁਣ ਵੀ ਪਤੀਸਾ ਬੜਾ ਸਵਾਦ ਸੀ। ਕਹਿੰਦੇ ਹੁਣ ਤਾਂ ਨਾਂ ਵੀ ਉਹ ਬੰਦੇ ਦਾ ਪਤੀਸਾ ਸਵਾਦ ਰੱਖਿਆ ਗਿਆ। ਕਹਿੰਦੇ ਹੁਣ ਤਾਂ ਉਹਦਾ ਨਾਂ ਲੋਕ ਕਮੈਂਟਾਂ 'ਚ ਕਹੀ ਜਾਂਦੇ ਨੇ, ਕਹਿੰਦੇ ਉਹਦਾ ਨਾਂ ਲਿਖ ਕੇ ਨਾਲ ਨਾਲ ਬ੍ਰੈਕਟ 'ਚ ਪਾਈ ਜਾਂਦੇ ਨੇ ਉਰਫ ਛੋਲੇ ਪਤੀਸਾ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ। ਪਿੰਡ ਦੀ ਬਦਨਾਮੀ ਕਰਾਤੀ, ਪਿੰਡ ਦਾ ਧੱਬਾ ਕਿੱਡਾ ਵੱਡਾ ਲਵਾ, ਕਿੱਥੋਂ ਕਿੱਥੋਂ ਲੋਕ ਆਪਦਾ ਲੋਕ 10-10 20-20 ਰੁਪਏ ਇਕੱਠੇ ਕਰਕੇ ਲੋਕ ਰਾਸ਼ਨ ਲੈ ਕੇ ਆਏ, ਤੇ ਇੱਥੇ ਇਹੋ ਜਿਹੇ ਬੰਦੇ ਵੀ ਸੀ ਜਿਹੜੇ ਰਾਸ਼ਨ ਗੋਲ ਕਰ ਗਏ, ਇਹੋ ਜਿਹੇ ਬੰਦੇ ਵੀ ਸੀ ਜਿਹੜੇ ਘੜਮ ਚੌਧਰੀ ਬਣ ਗਏ ਪਿੰਡ ਦੇ, ਜਿਨ੍ਹਾਂ ਨੂੰ ਇੰਜ ਲੱਗਦਾ ਵੀ ਸਾਡੇ ਬਿਨਾਂ ਪਿੰਡ 'ਚ ਪੱਤਾ ਨਹੀਂ ਹਿਲਦਾ ਔਰ ਪੁੱਛਦਾ ਕੋਈ ਵੀ ਨਹੀਂ। ਮਰੋੜੀ ਉੱਤੋਂ ਚੜੀ ਆ, ਲੱਗਦਾ ਵੀ ਸ਼ਾਇਦ ਇਹ ਗੇਮ ਗੂਮ ਪਾ ਕੇ ਟਰਾਲੀਆਂ ਕਿਤੇ ਘੁਮਾ ਕੇ ਕੁਝ ਗੋਲ ਹੋ ਸਕਦੀਆਂ ਸੀ। ਕੀ ਆ ਹੜ੍ਹ ਪੀੜਤ ਲੋਕਾਂ ਲਈ ਹਰਿਆਣਾ ਪਲਵਲ ਤੋਂ ਆਏ ਰਾਸ਼ਨ ਦੇ ਟਰੱਕ ਜੋ ਕਿ ਇੱਥੇ ਸਟੋਰ ਕੀਤੇ ਗਏ ਸੀ, ਪਿੰਡ ਦੇ ਕੁਝ ਲੋਕ ਰਾਸ਼ਨ ਲੈ ਗਏ, ਪੰਜ ਮੰਜੇ ਵੀ ਨਹੀਂ ਕਹਿੰਦੇ ਲੱਭੇ, ਕਣਕ ਦੀਆਂ ਬੋਰੀਆਂ ਵੀ ਉੱਡ ਗਈਆਂ। ਕਹਿੰਦੇ ਆ ਪਤੀਸਾ ਤੇ ਛੋਲੇ ਬੜੇ ਸਵਾਦ ਸੀ। ਕਿ ਇਹ ਜਿਹੜੇ ਆਪ ਦਾ ਲੀਡਰ ਆ, ਕੀ ਇਹ ਫੋਟੋਆਂ ਖਿਚਾਉਣ ਦਾ ਮਕਸਦ ਸੀ? ਕਿ ਇਹਨੂੰ ਇੰਜ ਲੱਗਦਾ ਸੀ ਮੈਂ ਰੀਲਾਂ ਪਾ ਕੇ ਮਗਰ ਗਾਣੇ ਲਾ ਕੇ ਤੇ ਨਜ਼ਾਰੇ ਲੈ ਲੂੰਗਾ ਵੀ ਲਓ ਜੀ ਰਾਸ਼ਨ ਮੈਂ ਵੰਡ ਰਿਹਾ? ਫੋਕੀ ਟੌਰ ਬਣਾਉਣ ਦਾ ਹੀ ਮਕਸਦ ਸੀਗਾ। ਨਹੀਂ ਤਾਂ ਰਾਸ਼ਨ ਆਇਆ ਹੋਵੇ, ਉਹਨਾਂ ਮੁਸਲਮਾਨ ਭਰਾਵਾਂ ਨੂੰ ਕਹਿੰਦੇ ਭਾਈ ਸਾਹਿਬ ਤੁਸੀਂ ਵੰਡ ਲਓ ਜਾਂ ਭਾਈ ਸਾਹਿਬ ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਪਰ ਰਾਸ਼ਨ ਰਖਵਾਇਆ ਗਿਆ, ਰਾਸ਼ਨ ਮਿਸਗਾਈਡ ਕੀਤਾ ਗਿਆ ਪੰਚਾਇਤ ਨੂੰ ਵੀ ਔਰ ਉਸ ਸਟੋਰ ਵਾਲਿਆਂ ਨੂੰ ਵੀ। ਪਰ ਖਾਦਾ ਕਿਹਨੇ ਆ? ਕਿਹੜਾ ਲੱਗਿਆ ਟਰਾਲੀ ਭਰ ਕੇ? ਇੱਥੇ ਹੀ ਬੰਦੇ ਦੱਸਦੇ ਆ, ਉਹ ਕਹਿੰਦੇ ਵੀ ਟਰਾਲੀ ਭਰ ਕੇ ਜਦੋਂ ਰੌਲਾ ਪਿਆ ਉੱਥੇ, ਫਿਰ ਉੱਥੇ ਸੱਚੀ ਹੋਣ ਲਈ ਪਤੀਸੇ ਤਾਂ ਆਪ ਖਾਦੇ ਪਹਿਲਾਂ ਉੱਥੇ ਹੀ ਖੋਲ ਕੇ ਡੱਬੇ ਛੋਲੇ, ਫਿਰ ਸੱਚੀ ਹੋਣ ਲਈ ਕਿਹਾ ਨਹੀਂ ਨਹੀਂ ਅਸੀਂ ਨਹੀਂ ਖਾਂਦੇ ਇਹ ਚੀਜ਼ਾਂ, ਇਹ ਜ਼ਹਿਰ ਹੁੰਦੀਆਂ। 6 ਤਰੀਕ ਦਾ ਪਿਛਲੇ ਮਹੀਨੇ ਦੀ, ਆ ਮਹੀਨਾ ਹੋ ਗਿਆ, 6 ਤਰੀਕ ਪਿਛਲੇ ਮਹੀਨੇ ਦੀ ਦਾ ਰਾਸ਼ਨ ਲੱਥਾ ਤੇ ਰੌਲਾ ਤਾਂ 2 ਦਿਨ ਪਹਿਲਾਂ ਪਿਆ, 3 ਦਿਨ, ਇੱਕ ਮਹੀਨਾ ਰਾਸ਼ਨ ਕਿਉਂ ਰੱਖਿਆ? ਰੱਖਿਆ ਨਹੀਂ, ਰਖਾਇਆ ਕਿਉਂ? ਪਰ ਉਸ ਤੋਂ ਬਾਅਦ ਜਦੋਂ ਉੱਥੋਂ ਟਰਾਲੀਆਂ ਭਰ ਕੇ ਇਹਨਾਂ ਨੇ ਵੰਡਣ ਜਾਣਾ ਸੀ, ਉਦੋਂ ਟਰਾਲੀ ਘਰੇ ਕਿਉਂ ਲੈ ਕੇ ਗਿਆ ਭਾਈ ਸਾਹਿਬ? ਇਹ ਵੀ ਲੋਕ ਦੱਸਦੇ ਨੇ, ਉੱਥੇ ਉੱਥੇ ਹੀ ਗੱਲ ਮੈਂ ਸੁਣੀ ਆ, ਕਹਿੰਦੇ ਵੀ ਇਹ ਟਰਾਲੀ ਆਪਦੇ ਘਰੇ ਲਗਾਏ ਆ, ਤਰਪਾਲ ਪਾਈ ਆ। ਲੋਕ ਤਾਂ ਇਹ ਵੀ ਗੱਲਾਂ ਕਰ ਰਹੇ ਨੇ ਵੀ ਹੋ ਸਕਦਾ ਘਰੇ ਰਾਸ਼ਨ ਲਾ ਲਿਆ ਹੋਵੇ।
ਇਹ ਖਬਰ ਫਿਰੋਜ਼ਪੁਰ ਦਿਹਾਤੀ ਦੇ ਪਿੰਡ ਸਾਂਦੇ ਹਾਸ਼ਮ ਦੀ ਹੈ, ਜਿੱਥੇ ਹੜ੍ਹ ਪੀੜਤਾਂ ਦੇ ਲਈ ਦੋ ਟਰੱਕ ਰਾਸ਼ਨ ਦੇ ਭੇਜੇ ਗਏ ਸੀ, ਸਮੱਗਰੀ ਭੇਜੀ ਗਈ ਸੀ ਕਿ ਜਿਸ ਦੇ ਵਿੱਚ ਕਾਫੀ ਸਮਾਨ ਸੀ। ਕਥਿਤ ਤੌਰ ਤੇ ਇੱਕ ਜਿਹੜੀ ਕਲਿੱਪ ਹੈ ਉਹ ਵਾਇਰਲ ਹੋ ਰਹੀ ਹੈ, ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਪੋਸਟ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਜਿਹੜਾ ਸਮਾਨ ਆਇਆ ਸੀ, ਚਾਹੇ ਉਸ ਦੇ ਵਿੱਚ ਪਤੀਸਾ ਸੀ, ਮੰਜੇ ਸੀ ਜਾਂ ਛੋਲੇ ਸੀ, ਉਹ ਸਮਾਨ ਇੱਕ ਆਮ ਆਦਮੀ ਪਾਰਟੀ ਦੇ ਕਥਿਤ ਤੌਰ ਖੁਰਦ-ਬੁਰਦ ਕਰ ਦਿੱਤੇ ਗਏ ਆ। ਪੂਰਾ ਮਾਮਲਾ ਹੈ ਕੀ ਹੈ, ਸੁੱਖ ਸਾਡੇ ਨਾਲ। ਸੁੱਖ, ਸਾਂਦੇ ਹਾਸ਼ਮ ਦਾ ਜਿਹੜਾ ਮਾਮਲਾ, ਬੜੀ ਪੋਸਟ ਵਾਇਰਲ ਹੋ ਰਹੀ ਹੈ, ਨਾਂ ਆ ਰਿਹਾ ਆਮ ਆਦਮੀ ਪਾਰਟੀ ਦੇ ਇੱਕ ਆਗੂ ਦਾ। ਕਹਿੰਦੇ ਪਤੀਸਾ ਖਾ ਗਏ, ਛੋਲੇ ਖਾ ਗਏ, ਮੰਜੇ ਵੀ ਨਹੀਂ ਲੱਭੇ, ਤੇ ਕਹਿੰਦੇ ਪਤੀਸਾ ਬੜਾ ਸਵਾਦ ਸੀ ਤੇ ਛੋਲਿਆਂ ਦੀ ਤਰੀ ਬੜੀ ਸਵਾਦ ਸੀ। ਮਾਮਲਾ ਹੈ ਕੀ?
ਸਤਪਾਲ, ਮਾਮਲਾ ਨਾ ਬੜਾ ਹਾਸੋਹੀਣਾ, ਮਤਲਬ ਸ਼ਰਮ ਵੀ ਆਉਂਦੀ ਆ ਦੱਸਣ ਲੱਗੇ ਵੀ ਇਸ ਤਰ੍ਹਾਂ ਦਾ ਹੁੰਦਾ ਹਨਾ। ਹੜ੍ਹ ਪੀੜਤਾਂ ਦੀ ਸਮੱਗਰੀ ਖੁਰਦਬੁਰ ਕਰ ਗਏ, ਔਰ ਕਿੰਨਾਂ ਦੀ? ਜਿਹੜੇ ਮੁਸਲਮਾਨ ਵੀਰ। ਵੇਖੋ, ਇੱਕ ਪਾਸੇ ਨਫ਼ਰਤ ਫੈਲਾਈ ਜਾਂਦੀ ਆ ਤੇ ਦੂਜੇ ਪਾਸੇ ਮੁਸਲਮਾਨ ਵੀਰਾਂ ਦਾ ਇਹ ਬੜਾ ਸਹਿਯੋਗ ਦਿੱਤਾ ਇਸ ਵਾਰ ਪੰਜਾਬ ਦੇ ਵਿੱਚ, ਫਿਰੋਜ਼ਪੁਰ ਚ ਖਾਸ ਕਰਕੇ 10-10, 15-15 ਟਰੱਕ ਆਏ। ਇਸੇ ਤਰੀਕੇ ਨਾਲ ਦੋ ਟਰੱਕ ਆਏ ਆਪਣੇ ਹਰਿਆਣੇ ਤੋਂ, ਸ਼ਾਇਦ ਪਲਵਲ ਤੋਂ ਮੇਬੀ, ਤੇ ਉਹ ਟਰੱਕ ਆਏ ਫਿਰੋਜ਼ਪੁਰ ਦੇ ਵਿੱਚ, ਔਰ ਫਿਰੋਜ਼ਪੁਰ ਦੇ ਵਿੱਚ ਪਿੰਡ ਸਾਂਦੇ ਹਾਸ਼ਮ ਦੇ ਵਿੱਚ ਕੋਈ ਜਾਣਕਾਰ ਸੀ ਉਹਨਾਂ ਦਾ, ਔਰ ਉਹਨਾਂ ਨੇ ਉਹਨਾਂ ਨਾਲ ਸੰਪਰਕ ਕੀਤਾ। ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਟਰੱਕ ਵੰਡ ਦਿਓ, ਵੀ ਅਸੀਂ ਨਾਲ ਚਲੇ ਚੱਲਦੇ, ਵੰਡ ਦਿਓ। ਉੱਥੇ ਪਿੰਡ ਸਾਂਦੇ ਹਾਸ਼ਮ ਦੇ ਜਿਹੜੇ ਤੁਸੀਂ ਆਪ ਆਗੂ ਦੀ ਗੱਲ ਕਰ ਰਹੇ ਹੋ, ਉਹ ਆਪ ਆਗੂ ਹੁਣੀ ਪਹਿਲਾਂ ਪਿੰਡ ਦੀ ਪੰਚਾਇਤ ਨਾਲ ਕੁਝ ਕੁ ਰਾਸ਼ਨ ਵੰਡ ਕੇ ਆਏ ਸੀ, ਔਰ ਉਹਨਾਂ ਨੇ ਕਿਤੇ ਸੋਚਿਆ ਹੋਣਾ ਵੀ ਚਲੋ ਇਹਨਾਂ ਨੂੰ ਬੁਲਾ ਲੈਂਦੇ ਆ। ਉੱਥੇ ਉਹਨਾਂ ਨੂੰ ਬੁਲਾ ਲਿਆ ਗਿਆ, ਕਿਸੇ ਹੋਰ ਬੰਦੇ ਨੂੰ ਬੁਲਾਇਆ ਗਿਆ, ਚਲੋ ਉਹ ਵੀ ਨਾਲ ਆ ਗਏ। ਬੁਲਾਇਆ ਗਿਆ ਉੱਥੇ ਜਿਹੜੀ ਫੈਕਟਰੀ ਦੇ ਵਿੱਚ ਜਾਂ ਜਿਹੜੀ ਉਹ ਗੋਦਾਮ ਦੇ ਵਿੱਚ ਮਾਲ ਲਾਉਣਾ ਸੀ, ਰੱਖਣਾ ਸੀ, ਜਿਸ ਬੰਦੇ ਨਾਲ ਉਹਨਾਂ ਨੇ ਸੰਪਰਕ ਕੀਤਾ ਸੀ। ਔਰ ਉਸ ਜਗ੍ਹਾ ਤੇ ਜਦੋਂ ਬੁਲਾਇਆ ਗਿਆ ਤਾਂ ਉਹਨਾਂ ਨੂੰ ਕਿਹਾ ਗਿਆ ਭਾਈ ਰਾਸ਼ਨ ਵੰਡਣਾ, ਤੁਹਾਨੂੰ ਪਤਾ ਪਿੰਡਾਂ ਦਾ, ਦੱਸ ਦਿਓ। ਔਰ ਉਹਨਾਂ ਚੋਂ ਜਿਹੜਾ ਇਹ ਇੱਕ ਆਪ ਦਾ ਆ ਤੁਸੀਂ ਨਾਂ ਲੈ ਰਹੇ ਸੀ, ਇਹ ਲੀਡਰ ਆ, ਤੇ ਸਾਰੇ ਮੁੰਡਿਆਂ ਦੀ ਨਹੀਂ ਗੱਲ ਕਰਦਾ, ਮੁੰਡੇ ਵਧੀਆ ਵੀ ਨੇ ਵਿੱਚ ਸੇਵਾ ਕਰਨ ਵਾਲੇ ਵੀ। ਔਰ ਇਹਨਾਂ ਨੇ ਉਹਨਾਂ ਨੂੰ ਚਲੋ ਪਿੰਡ ਵੀ ਘੁਮਾਏ, ਵਿਖਾਏ ਪਿੰਡਾਂ, ਵੇਖੋ ਜੀ ਆਹ ਪਿੰਡ ਰੁੜਿਆ ਪਿਆ, ਡੁੱਬਿਆ ਪਿਆ, ਫਲਾਨਾ ਢਮਕਾਨਾ, ਫਿਰੋਜ਼ਪੁਰ ਦੇ ਪਿੰਡ ਵਿਖਾਏ। ਪਰ ਇੱਕ ਗੱਲ ਗਲਤ ਗਾਈਡ ਕਰ ਦਿੱਤਾ ਗਿਆ ਉਹਨਾਂ ਨੂੰ, ਉਹਨਾਂ ਮੁਸਲਮਾਨ ਵੀਰਾਂ ਨੂੰ, ਜਿਹੜੀ ਸੱਚਾਈ ਆ, ਜੋ ਮੇਰੇ ਸੋਰਸ, ਜੋ ਮੈਂ ਇਕੱਠੀ ਕੀਤੀ ਜਾਣਕਾਰੀ, ਜੋ ਪਿੰਡ 'ਚ ਖੁੰਡ ਚਰਚਾ ਕਹਿ ਲਓ, ਦੰਦ ਕਥਾ ਕਹਿ ਲਓ, ਉਹ ਪਿੰਡ 'ਚ ਚੱਲ ਰਹੀ ਆ ਔਰ ਨਾਲ ਦੇ ਪਿੰਡਾਂ 'ਚ ਚੱਲ ਰਹੀ ਆ। ਇਸ ਇੰਟਰਵਿਊ ਨੂੰ, ਇਹ ਗੱਲ ਪੋਸਟਾਂ ਚੱਲਦੇ ਹੁਣ ਹਫ਼ਤਾ ਕੁ ਹੋ ਗਿਆ, ਔਰ ਅੱਜ ਹਫ਼ਤੇ ਤੋਂ ਬਾਅਦ ਇਸ ਲਈ ਇੰਟਰਵਿਊ ਕਰ ਰਹੇ ਹਾਂ ਵੀ ਪੂਰੀ ਜਾਣਕਾਰੀ ਲੈ ਕੇ। ਅੱਛਾ, ਉਹ ਖੁੰਡ ਚਰਚਾ ਚੱਲਦੀ ਤੇ ਗੱਲ ਸਾਰੀ ਆਈ, ਇਹਨਾਂ ਨੇ ਪਿੰਡ ਵਿਖਾਤੇ ਔਰ ਮਿਸਗਾਈਡ ਇਹ ਕਰਤਾ ਉਹਨਾਂ ਨੂੰ ਵੀ ਪਿੰਡਾਂ 'ਚ ਨਾ ਜਾਓ, ਪਿੰਡਾਂ 'ਚ ਲੋਕ ਲੁੱਟ ਲੈਂਦੇ ਨੇ, ਤੁਹਾਡਾ ਰਾਸ਼ਨ ਖੋਹ ਲੈਣਗੇ, ਗਲ ਪੈ ਜਾਣਗੇ। ਇਹ ਗੱਲ ਫੈਲਾਈ ਗਈ। ਇੱਕ ਦੋ ਜਗ੍ਹਾ ਤੇ ਹੋਇਆ ਯਾਰ, ਇਹ ਥੋੜੀ ਵੀ ਸਾਰੇ ਲੋਕ ਗਲ ਪੈਣ ਨੂੰ ਬੈਠੇ ਆ। ਇਹ ਤਾਂ ਇੱਕ ਬੇਇੱਜ਼ਤੀ ਆ ਫਿਰੋਜ਼ਪੁਰ ਦੇ ਲੋਕਾਂ ਦੀ, ਪਿੰਡਾਂ ਵਾਲਿਆਂ ਦੀ ਆਪਾਂ ਬੇਇੱਜ਼ਤੀ ਕਰ ਰਹੇ ਆ। ਇਹ ਉਸੇ ਹੀ ਕੋਈ ਆਪ ਦਾ ਜਿਹੜਾ ਨੌਜਵਾਨ ਨਵਾਂ ਨਵਾਂ ਉੱਠਦਾ, ਉਸ ਦੀ ਵਰਡਿੰਗ ਆ। ਅੱਛਾ, ਉੱਥੇ ਕੀ ਕੀਤਾ ਗਿਆ, ਗਾਈਡ ਕਰਕੇ ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਨੂੰ ਇਨਵੋਲਵ ਕਰਕੇ ਪਿੰਡ ਦੀ ਪੰਚਾਇਤ ਦੇ ਕੋਲੋਂ ਲੈਟਰ ਪੈਡ ਤੇ ਲਿਖ ਕੇ ਉਹਦੇ ਤੇ ਮੋਹਰ ਲਵਾ ਕੇ ਉਹ ਦੇ ਦਿੱਤਾ ਗਿਆ ਉਹਨਾਂ ਮੁਸਲਮਾਨ ਵੀਰਾਂ ਨੂੰ ਵੀ ਤੁਸੀਂ ਜਾਓ, ਰਾਸ਼ਨ ਅਸੀਂ ਜਦੋਂ ਪਾਣੀ ਉਤਰਿਆ ਉਦੋਂ ਵੰਡ ਦਿਆਂਗੇ ਜਾਂ ਜਦੋਂ ਥੋੜ੍ਹੀ ਜਿਹੀ ਲੋੜ ਹੋਈ ਵੰਡ ਦਿਆਂਗੇ। ਉੱਥੇ ਗੋਦਾਮ ਦੇ ਵਿੱਚ ਰਾਸ਼ਨ ਲਾ ਦਿੱਤਾ ਗਿਆ। ਉਹ ਦੋ ਖਣੀ, ਇੱਕ ਜਾਂ ਦੋ ਖਣੀ ਟਰੱਕ ਸੀਗੇ, ਕਹਿੰਦੇ ਪਤੀਸਾ ਸੀਗਾ ਉਹਦੇ 'ਚ, ਠੀਕ ਹੈ, ਉਹ ਮੈਂ ਗੱਲ ਅੱਗੇ ਵੀ ਕਰਦਾ। ਉਹ ਲਾਹ ਲਿਆ ਗਿਆ ਔਰ ਲਾਹਿਆ ਕਿੰਨਾਂ ਨੇ? ਉਸੇ ਫੈਕਟਰੀ 'ਚ ਕੰਮ ਕਰਦੇ ਜਿਹੜੇ ਮਜ਼ਦੂਰ ਸੀਗੇ ਉੱਥੇ ਵਿਚਾਰੇ, ਪਲੰਬਰ ਵਾਲੇ ਜਾਂ ਵੈਲਡਿੰਗ ਵਾਲੇ ਜਾਂ ਕੋਈ ਹਨਾ ਉੱਥੇ ਇੱਟਾਂ ਚੱਕਣ ਵਾਲੇ ਜਿਹੜੇ ਸੀ, ਉਹ ਬਿਲਕੁਲ ਗਰੀਬ ਬੰਦੇ ਨੇ, ਦਿਹਾੜੀ ਵਾਲੇ ਨੇ। ਉਹਨਾਂ ਤੋਂ ਟਰੱਕ ਤੋਂ ਸਮਾਨ ਲਵਾਇਆ ਗਿਆ, ਰੱਖਿਆ ਗਿਆ ਉੱਥੇ। ਸੁਣਨ 'ਚ ਤਾਂ ਇਹ ਵੀ ਆਇਆ ਵੀ ਜਿਹੜਾ ਇਹ ਆਪ ਦਾ ਲੀਡਰ ਆ, ਠੀਕ ਹੈ, ਪਿੰਡ ਦਾ, ਇਹਨੇ ਕੀ ਕੀਤਾ, ਕਹਿੰਦੇ ਵੀ ਪਹਿਲਾਂ ਤਾਂ ਉੱਥੇ ਪਤੀਸਾ ਖੋਲ੍ਹਿਆ ਆਪ। ਇਹ ਉੱਥੇ ਲੋਕ ਗੱਲਾਂ ਕਰਦੇ ਪਏ ਆ, ਮੈਂ ਤਾਂ ਚਲੋ ਨਹੀਂ ਵੇਖਿਆ, ਉਹ ਗੱਲਾਂ ਕਰਦੇ ਆ। ਕਹਿੰਦੇ ਵੀ ਪਹਿਲਾਂ ਤਾਂ ਆਪ ਖੋਲ੍ਹਿਆ, ਪਹਿਲਾਂ ਤਾਂ ਆਪ ਟੇਸਟ ਕੀਤਾ, ਫਿਰ ਉੱਥੇ ਲੋਕਾਂ ਨੂੰ ਵੰਡਿਆ ਜਿਹੜੇ ਉੱਥੇ ਲਾਹ ਰਹੇ ਸੀ ਜਾਂ ਕਰ ਲਏ ਸੀ ਉੱਥੇ। ਤਾਂ ਹੀ ਕਹਿੰਦੇ ਨਾ ਪਤੀਸਾ ਬੜਾ ਸਵਾਦ ਸੀ, ਗੱਲ ਐਵੇਂ ਤਾਂ ਨਹੀਂ ਕਿਤੋਂ ਆਈ, ਗਰੀਬ ਬੰਦਾ ਖਾ ਕੇ ਥੋੜ੍ਹੀ ਸਵਾਦ ਕਹੂਗਾ, ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਉੱਥੇ ਜਿਹੜੇ ਲੋੜਵੰਦ ਬੰਦੇ ਸੀ, ਪਹਿਲੀ ਗੱਲ ਤਾਂ ਇੱਕ ਗੱਲ ਮੈਂ ਕਲੀਅਰ ਕਰਾਂ, 6 ਤਰੀਕ ਦਾ ਪਿਛਲੇ ਮਹੀਨੇ ਦੀ, ਹਾਂ ਮਹੀਨਾ ਹੋ ਗਿਆ, 6 ਤਰੀਕ ਪਿਛਲੇ ਮਹੀਨੇ ਦੀ ਦਾ ਰਾਸ਼ਨ ਲੱਥਾ ਤੇ ਰੌਲਾ ਤਾਂ 2 ਦਿਨ ਪਹਿਲਾਂ ਪਿਆ, 3 ਦਿਨ, ਇੱਕ ਮਹੀਨਾ ਰਾਸ਼ਨ ਕਿਉਂ ਰੱਖਿਆ? ਰੱਖਿਆ ਨਹੀਂ, ਰਖਾਇਆ ਕਿਉਂ? ਹੁਣ ਫੈਕਟਰੀ ਦੇ ਵਿੱਚ ਰਾਸ਼ਨ ਸੀਗਾ, ਫੈਕਟਰੀ ਵਾਲਿਆਂ ਦੇ ਕੋਲੇ ਇੱਕ ਚਾਬੀ ਸੀ, ਇੱਕ ਚਾਬੀ ਪੰਚਾਇਤ ਦੇ ਕੋਲੇ ਸੀ। ਫੈਕਟਰੀ ਵਾਲਿਆਂ ਨੇ ਉੱਥੇ ਕੋਈ ਸਮਾਨ ਵੀ ਉਹਨਾਂ ਦਾ ਅੰਦਰ ਕਿਤੇ ਪਿਆ ਹੋਣਾ, ਉਹਨਾਂ ਨੇ ਕਿਤੇ ਕੱਢਿਆ ਤੇ ਕਿਸੇ ਮਜ਼ਦੂਰ ਨੇ ਉੱਥੇ ਕਹਿਤਾ ਕਿ ਮਤਲਬ ਬਾਈ ਜੀ ਸਾਨੂੰ ਵੀ, ਅਸੀਂ ਵੀ ਲੋੜਵੰਦ ਆ, ਗਰੀਬ ਆ, ਕੋਈ ਸਾਨੂੰ ਦੇ ਦਿਓ। ਉਹਨਾਂ ਨੇ ਰਾਸ਼ਨ ਲਾਹਿਆ ਸੀ ਉਦਣ ਤੇ ਉਹਨਾਂ ਨੇ ਕਿਤੇ ਕੋਈ ਇੱਕ ਅੱਧਾ ਕੋਈ ਉਹਨਾਂ ਨੂੰ ਕੋਈ ਛੋਲਿਆਂ ਦਾ ਪੈਕਟ ਦੇਤਾ ਜਾਂ ਕੁਛ, ਕਹਿੰਦੇ ਵੀ ਆਓ ਚਲੋ ਦੇਤਾ, ਚਲੋ ਉਹਨਾਂ ਦੀ ਨਿੱਜੀ ਰਾਏ ਆ। ਉਸ ਤੋਂ ਬਾਅਦ ਟਰਾਲੀਆਂ ਭਰੀਆਂ ਗਈਆਂ। ਔਰ ਇੱਕ ਗੱਲ ਹੋਰ ਦੱਸਦਾ ਮੈਂ ਇੱਥੇ, ਮੇਨ ਗੱਲ, ਉਹ ਜਿਹੜੇ ਫੈਕਟਰੀ ਵਾਲੇ ਸੀ ਜਿਨ੍ਹਾਂ ਦੇ ਗੋਦਾਮ 'ਚ ਰੱਖਿਆ ਸੀਗਾ, ਇਹ ਅਫਵਾਹ ਫੈਲਾਤੀ ਗਈ ਵੀ ਰਾਸ਼ਨ ਉੱਥੋਂ ਚੋਰੀ ਹੋ ਗਿਆ, ਇਹਨਾਂ ਨੇ ਚੋਰੀ ਕਰਵਾਤਾ, ਇਹ ਵੀ ਗੱਲ ਫੈਲਾਈ ਗਈ ਪਿੰਡ 'ਚ। ਉਹ ਰਾਸ਼ਨ ਉੱਥੋਂ ਜਿਹੜਾ ਪਿਆ ਸੀਗਾ, ਉਹ ਰਾਸ਼ਨ ਖਰਾਬ ਹੋ ਜਾਣਾ ਸੀ, ਕਿਉਂਕਿ ਇੱਕ ਮਹੀਨਾ ਬਾਹਰ ਰੋਡ ਤੇ ਦੁਕਾਨ ਜਾਂ ਗੋਦਾਮ 'ਚ ਪਿਆ ਹੋਵੇ, ਆਟੇ 'ਚ ਵੀ ਸੁਸਰੀ ਪੈ ਜਾਣੀ ਸੀ। ਹੁਣ ਪਤੀਸਾ ਜਿਹੜਾ ਕੱਢਣਾ ਸੀਗਾ ਫਰਿੱਜ ਤੋਂ ਬਿਨਾਂ, ਪਤੀਸਾ ਥੋੜ੍ਹੀ ਕੱਢਣਾ, ਗਰਮੀ ਆ ਉੱਤੋਂ, ਪਤੀਸਾ ਵੀ ਖਰਾਬ ਹੋ ਜਾਣਾ, ਛੋਲੇ ਵੀ। ਔਰ ਉਸ ਤੋਂ ਬਾਅਦ ਆਟਾ ਵੀ ਜਿਹੜਾ ਬਜੀਤਪੁਰ ਜਾਮਨੀ ਸਾਹਿਬ ਗੁਰਦੁਆਰਾ ਦੇ ਕੇ ਆਏ, ਗੁਰਦੁਆਰਾ ਸਾਹਿਬ ਦੇ ਕੇ ਆਏ ਆਟਾ ਵੀ, ਉੱਥੋਂ ਕਈ ਕੁਆਂਟਲ ਦੱਸਦੇ ਹੈਗਾ ਸੀ ਜਿਹੜਾ ਦੇ ਕੇ ਆਏ। ਪਰ ਦੂਜੇ ਪਾਸੇ ਜਦੋਂ ਟਰਾਲੀਆਂ ਭਰੀਆਂ ਗਈਆਂ, ਟਰਾਲੀਆਂ ਭਰਨ ਵੇਲੇ ਇਹ ਜਦੋਂ ਰੌਲਾ ਪੈਂਦਾ, ਉਦੋਂ ਭਾਈ ਸਾਹਿਬ ਹੁਣੀ ਜਿਹੜੇ ਆਪ ਦੇ ਨੌਜਵਾਨ ਨੇ, ਜਿਨ੍ਹਾਂ ਦੇ ਖਿਲਾਫ ਪੋਸਟਾਂ ਲੋਕ ਪਾ ਰਹੇ ਨੇ, ਹਾਂ ਬਾਈ ਨੇਮ ਪਾ ਰਹੇ ਨੇ, ਨਾਂ ਲਿਖ ਕੇ, ਉਹਨਾਂ ਦਾ ਬਾਈ ਨੇਮ ਨਾਂ ਲਿਖਿਆ ਹੋਇਆ। ਮੇਰੇ ਕੋਲ ਕੁਝ ਪੋਸਟਾਂ ਵੀ ਨੇ, ਮੈਂ ਥੋੜ੍ਹੀ ਜਿਹੀ ਪੜ੍ਹ ਕੇ ਵੀ ਸੁਣਾ ਦੇਣਾ, ਸਕਰੀਨ ਤੇ ਵੀ ਆਪਾਂ ਦਿਖਾ ਦਿਆਂਗੇ। ਔਰ ਉਹਨਾਂ ਦਾ ਕਥਿਤ ਨਾਂ ਵੀ ਲਿਖਿਆ ਹੋਇਆ ਔਰ ਉਹਦੇ 'ਚ ਕਹਿੰਦੇ ਵੀ ਵਿਸ਼ਵਾਸ ਨੂੰ ਢਾਹ ਲੱਗ ਗਈ ਆ, ਹੜ੍ਹ ਪੀੜਤ ਲੋਕਾਂ ਲਈ ਹਰਿਆਣਾ ਪਲਵਲ ਤੋਂ ਆਏ ਰਾਸ਼ਨ ਦੇ ਟਰੱਕ ਜੋ ਕਿ ਇੱਥੇ ਸਟੋਰ ਕੀਤੇ ਗਏ ਸੀ, ਪਿੰਡ ਦੇ ਕੁਝ ਲੋਕ ਰਾਸ਼ਨ ਲੈ ਗਏ, ਪੰਜ ਮੰਜੇ ਵੀ ਨਹੀਂ ਕਹਿੰਦੇ ਲੱਭੇ, ਕਣਕ ਦੀਆਂ ਬੋਰੀਆਂ ਵੀ ਉੱਡ ਗਈਆਂ। ਕਹਿੰਦੇ ਆ ਪਤੀਸਾ ਤੇ ਛੋਲੇ ਬੜੇ ਸਵਾਦ ਸੀ। ਥੱਲੇ ਉਸ ਬੰਦੇ ਦਾ ਕਥਿਤ ਤੌਰ ਤੇ ਨਾਮ ਲਿਖਿਆ ਗਿਆ ਔਰ ਉਸ ਬੰਦੇ ਦਾ ਪਾਰਟੀ ਲਿਖਿਆ ਗਿਆ, ਯੂਥ ਆਗੂ ਲਿਖਿਆ ਗਿਆ, ਇਹ ਉਸ ਬੰਦੇ ਦਾ ਨਾਮ ਲਿਖਿਆ ਗਿਆ। ਪਰ ਤੁਹਾਨੂੰ ਦੱਸ ਦਈਏ, ਪੰਚਾਇਤ ਦਾ ਰੋਲ ਇੰਨਾ ਸੀ ਵੀ ਪੰਚਾਇਤ ਨੇ ਲੈਟਰ ਪੈਡ ਤੇ ਲਿਖਤਾ, ਮਨਸ਼ਾ ਸਹੀ ਸੀ, ਪਰ ਉਸ ਤੋਂ ਬਾਅਦ ਜਦੋਂ ਉੱਥੋਂ ਟਰਾਲੀਆਂ ਭਰ ਕੇ ਇਹਨਾਂ ਨੇ ਵੰਡਣ ਜਾਣਾ ਸੀ, ਉਦੋਂ ਟਰਾਲੀ ਘਰੇ ਕਿਉਂ ਲੈ ਕੇ ਗਏ ਆ ਭਾਈ ਸਾਹਿਬ? ਇਹ ਵੀ ਲੋਕ ਦੱਸਦੇ ਨੇ। ਉੱਥੇ ਹੀ ਗੱਲ ਮੈਂ ਸੁਣੀ ਆ, ਕਹਿੰਦੇ ਵੀ ਇਹ ਟਰਾਲੀ ਆਪਦੇ ਘਰੇ ਲਗਾਏ ਆ, ਤਰਪਾਲ ਪਾਈ ਆ। ਲੋਕ ਤਾਂ ਇਹ ਵੀ ਗੱਲਾਂ ਕਰ ਰਹੇ ਨੇ ਵੀ ਹੋ ਸਕਦਾ ਘਰੇ ਰਾਸ਼ਨ ਲਾਹ ਲਿਆ ਹੋਵੇ, ਹੋ ਸਕਦਾ, ਤਾਂ ਹੀ ਤਾਂ ਪਤੀਸਾ ਸਵਾਦ ਸੀ, ਗੱਲ ਬਾਹਰ ਆ ਰਹੀ ਹੈ ਨਾ, ਹੋ ਸਕਦਾ ਘਰੇ ਰਾਸ਼ਨ ਲਾਹ ਲਿਆ ਹੋਵੇ। ਪਰ ਇਹ ਬੜੀ ਸ਼ਰਮ ਵਾਲੀ ਗੱਲ ਆ ਕਿ ਇਹ ਕਹਾਣੀ ਬਣੀ, ਪਿੰਡ ਦੀ ਬਦਨਾਮੀ ਹੋਈ, ਪੋਸਟਾਂ ਪਈਆਂ, ਪੋਸਟਾਂ ਦੇ ਵਿੱਚ ਨਾਂ ਲਿਖੇ ਗਏ, ਥੂ ਥੂ ਲੋਕਾਂ ਨੇ ਕੀਤੀ ਵੀ ਲੋਕਾਂ ਦਾ ਹੜ੍ਹ ਵਾਲਾ ਸਮਾਨ ਜਿਹੜਾ ਲੋਕਾਂ ਦਾ ਸੀਗਾ ਔਰ ਉਹ ਰੱਜੇ ਪੁੱਜੇ ਲੋਕ ਲੈ ਗਏ। ਇੱਥੋਂ ਤੱਕ ਕਹਾਣੀ ਸਾਹਮਣੇ ਆ ਰਹੀ ਆ। ਪਿੰਡ ਦੀ ਪੰਚਾਇਤ ਨਾਲ ਵੀ ਮੇਰੀ ਗੱਲ ਹੋਈ ਆ, ਸਰਪੰਚ ਨਾਲ ਵੀ, ਉਹ ਵੀ ਕਹਿੰਦਾ ਭਾਈ ਸਾਹਿਬ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਤਾਂ ਸਹੀ ਮਨਸ਼ਾ ਲਈ ਰਾਸ਼ਨ ਕਰਨਾ ਸੀ, ਦੋ ਚਾਬੀਆਂ ਸੀ, ਉੱਥੇ ਉਹਨਾਂ ਨੇ ਕਿਤੇ ਲੌਕ ਖੋਲ੍ਹਿਆ ਤੇ ਉੱਥੇ ਕਿਤੇ ਰਾਸ਼ਨ ਉਹਨਾਂ ਗਰੀਬਾਂ ਨੇ ਵਿਚਾਰਿਆਂ ਨੇ ਮੰਗ ਲਿਆ, ਦੇ ਤਾ ਇੱਕ ਦੋ ਘਰਾਂ ਨੂੰ, ਉਹ ਵੀ ਗਰੀਬ ਸੀ, ਉਹਨਾਂ ਦੀ ਕਿਹੜਾ ਵਿਚਾਰਿਆਂ ਦੀ ਰੋਟੀ ਉਹ ਮੁਸ਼ਕਲ ਨਾਲ ਹੀ ਪੱਕਦੀ ਸੀ, ਉਹਨਾਂ ਨੂੰ ਦੇ ਦਿੱਤਾ। ਔਰ ਕਿਉਂਕਿ ਉੱਥੇ ਰਾਸ਼ਨ ਪਿਆ ਖਰਾਬ ਹੋ ਰਿਹਾ ਸੀ, ਖਰਾਬ ਹੋਣ ਦਾ ਮਤਲਬ ਆਟਾ ਬਜੀਦਪੁਰ ਸਾਹਿਬ ਕਿਉਂ ਦਿੱਤਾ ਗੁਰਦੁਆਰੇ? ਕਿਉਂਕਿ ਉਹਦੀ ਸੁਸਰੀ ਪੈ ਜਾਣੀ ਸੀ ਜੇ ਹੋਰ ਥੋੜ੍ਹੇ ਦਿਨ ਪਿਆ ਰਹਿੰਦਾ। ਔਰ ਮਹੀਨਾ ਰੱਖਣ ਦੀ ਮਨਸ਼ਾ ਕੀ ਸੀ ਕਿ ਇਹ ਜਿਹੜੇ ਆਪ ਦਾ ਲੀਡਰ ਆ, ਕਿ ਇਹ ਫੋਟੋਆਂ ਖਿਚਾਉਣ ਦਾ ਮਕਸਦ ਸੀ ਕਿ ਇਹਨੂੰ ਇੰਜ ਲੱਗਦਾ ਸੀ ਮੈਂ ਰੀਲਾਂ ਪਾ ਕੇ ਮਗਰ ਗਾਣੇ ਲਾ ਕੇ ਤੇ ਨਜ਼ਾਰੇ ਲੈ ਲੂੰਗਾ ਵੀ ਲਓ ਜੀ ਰਾਸ਼ਨ ਮੈਂ ਵੰਡ ਰਿਹਾ। ਫੋਕੀ ਟੌਰ ਬਣਾਉਣ ਦਾ ਹੀ ਮਕਸਦ ਸੀਗਾ। ਨਹੀਂ ਤਾਂ ਰਾਸ਼ਨ ਆਇਆ ਹੋਵੇ, ਉਹਨਾਂ ਮੁਸਲਮਾਨ ਭਰਾਵਾਂ ਨੂੰ ਕਹਿੰਦੇ ਭਾਈ ਸਾਹਿਬ ਤੁਸੀਂ ਵੰਡ ਲਓ ਜਾਂ ਭਾਈ ਸਾਹਿਬ ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਲਿਸਟਾਂ ਦੇ ਦਿੰਦੇ ਵਾਧੂ ਨੇ। ਪਿੰਡ 'ਚ ਹਰੇਕ ਘਰ ਤਾਂ ਡੁੱਬਿਆ ਪਿਆ ਸੀ, ਡੁੱਬੇ ਪਿੰਡ 'ਚ ਲੈ ਜਾਂਦੇ, ਕੱਲੇ ਕੱਲੇ ਘਰ ਨੂੰ ਵੰਡ ਦਿੰਦੇ। ਖਾਣ ਵਾਲਾ ਰਾਸ਼ਨ ਸੀ, ਢਿੱਡ 'ਚ ਹੀ ਜਾਣਾ ਸੀ। ਜੇ ਉਸ ਘਰ ਨੇ ਪਹਿਲਾਂ ਵੀ ਰਾਸ਼ਨ ਲਿਆ ਹੁੰਦਾ ਇੱਕ ਜਾਂ ਦੋ ਵਾਰੀ, ਤੇ ਫਿਰ ਕੀ ਹੋ ਗਿਆ ਜੋ ਤੀਜੀ ਵਾਰ ਵੀ ਲੈ ਲੈਂਦਾ? ਰਾਸ਼ਨ ਤਾਂ ਮੁੱਕ ਹੀ ਜਾਣਾ ਉਹਨਾਂ ਦਾ ਦੋਵਾਂ ਚਾਰਾਂ ਦਿਨਾਂ ਬਾਅਦ ਜਦੋਂ ਖਾਣ ਲੱਗਣਾ, ਕਿਉਂਕਿ 6 ਮਹੀਨੇ ਤੱਕ ਤਾਂ ਫਸਲ ਉਹਨਾਂ ਦੀ ਹੁਣ ਹੋਣੀ ਨਹੀਂ ਸੀ। 6 ਮਹੀਨੇ ਤੱਕ ਤਾਂ ਉਹਨਾਂ ਨੂੰ ਕੋਈ ਇਨਕਮ ਸੋਰਸ ਵੀ ਨਹੀਂ ਸੀ। ਪਰ ਰਾਸ਼ਨ ਰਖਵਾਇਆ ਗਿਆ, ਰਾਸ਼ਨ ਮਿਸਗਾਈਡ ਕੀਤਾ ਗਿਆ ਪੰਚਾਇਤ ਨੂੰ ਵੀ ਔਰ ਉਸ ਸਟੋਰ ਵਾਲਿਆਂ ਨੂੰ ਵੀ। ਸਟੋਰ ਵਾਲਿਆਂ ਦਾ ਤਾਂ ਮਿੱਤਰ ਸੀ ਉਹ, ਜਿਹੜੇ ਉੱਥੋਂ ਆਏ ਸੀਗੇ ਮੁਸਲਮਾਨ ਭਰਾ। ਸਟੋਰ ਵਾਲਿਆਂ ਨੇ ਵੀ, ਮੈਨੂੰ ਲੱਗਦਾ ਕਿ ਸਟੋਰ ਵਾਲਿਆਂ ਨੂੰ ਵੀ ਜਿਹੜਾ ਕਥਿਤ ਤੌਰ ਤੇ ਮਿਸਗਾਈਡ ਕੀਤਾ ਗਿਆ, ਸਟੋਰ 'ਚ ਸਮਾਨ ਲਵਾਇਆ ਗਿਆ, ਪੰਚਾਇਤ ਨੂੰ ਵੀ ਗੁੰਮਰਾਹ ਕੀਤਾ ਗਿਆ। ਮੈਨੂੰ ਲੱਗਦਾ ਬਦਨਾਮੀ ਫਿਰ ਧੱਬਾ ਪੰਚਾਇਤ ਤੇ ਲੱਗਣਾ ਸੀ, ਲੱਗਾ ਹੀ ਆ। ਪੋਸਟਾਂ ਲੋਕ ਪਾਈ ਜਾਂਦੇ, ਲੈਟਰ ਪੈਡ ਦੀਆਂ ਖਿੱਚ ਕੇ ਪੰਚਾਇਤ ਦਾ ਨਾਂ ਲਿਖੀ ਜਾਂਦੇ ਵਿੱਚ, ਸਾਂਦੇ ਹਾਸ਼ਮ ਦੀ ਪੰਚਾਇਤ ਛੋਲੇ ਖਾ ਗਈ, ਪੰਚਾਇਤ ਪਤੀਸਾ ਖਾ ਗਈ। ਪਰ ਖਾਧਾ ਕਿਹਨੇ ਆ?
ਕਿਹੜਾ ਲੱਗਿਆ ਟਰਾਲੀ ਭਰ ਕੇ? ਇੱਥੇ ਹੀ ਬੰਦੇ ਦੱਸਦੇ ਆ, ਉਹ ਕਹਿੰਦੇ ਵੀ ਟਰਾਲੀ ਭਰ ਕੇ ਜਦੋਂ ਰੌਲਾ ਪਿਆ ਉੱਥੇ, ਫਿਰ ਉੱਥੇ ਸੱਚੀ ਹੋਣ ਲਈ ਪਤੀਸੇ ਤਾਂ ਆਪ ਖਾਦੇ ਪਹਿਲਾਂ ਉੱਥੇ ਹੀ ਖੋਲ ਕੇ ਡੱਬੇ ਛੋਲੇ, ਫਿਰ ਸੱਚੀ ਹੋਣ ਲਈ ਕਿਹਾ ਨਹੀਂ ਨਹੀਂ ਅਸੀਂ ਨਹੀਂ ਖਾਂਦੇ ਇਹ ਚੀਜ਼ਾਂ, ਇਹ ਜ਼ਹਿਰ ਹੁੰਦੀਆਂ। ਸਾਨੂੰ ਵੀ ਗੱਲਾਂ ਪਤਾ ਲੱਗਦੀਆਂ, ਲੋਕ ਤਾਂ ਗੱਲਾਂ ਕਰੀ ਜਾਂਦੇ ਆ। ਤੇ ਉਸ ਤੋਂ ਬਾਅਦ ਟਰਾਲੀ ਭਜਾ ਕੇ ਉੱਥੋਂ ਕੱਲੇ ਟਰਾਲੀ ਕੱਢਣ ਦੀ ਕੀ ਲੋੜ ਸੀ? ਘਰੇ ਟਰਾਲੀ ਲਿਜਾਣ ਦੀ ਕੀ ਲੋੜ ਸੀ? ਪਿੰਡ ਦੇ ਵਿੱਚ ਟਰਾਲੀ ਲਿਜਾਣ ਦੀ ਕੀ ਲੋੜ ਸੀ? ਪਿੰਡ ਵਾਲਿਆਂ ਨੂੰ ਤਾਂ ਇਕੱਠਾ ਕੀਤਾ ਨਹੀਂ ਵੀ ਅਸੀਂ ਰਾਸ਼ਨ ਵੰਡਣ ਚੱਲੇ ਆ। ਉੱਥੇ ਪਿੰਡ ਵਾਲਿਆਂ ਨੂੰ ਇਕੱਠਾ ਕੀਤਾ ਜਾ ਸਕਦਾ, ਭਾਈ ਆਹ ਵੇਖ ਲਓ ਰਾਸ਼ਨ ਲਵਾ ਰਹੇ ਆ ਪਿੰਡ ਵਾਲਿਓ, 10 ਦਿਨਾਂ ਨੂੰ ਵੰਡਣਾ, ਆਹ ਵੇਖ ਲਓ ਪਿੰਡ ਵਾਲਿਓ ਵੰਡਣ ਚੱਲੇ ਆ। ਤੇ ਫਿਰ ਵੀ ਕਿਹੜਾ ਸਿਆਣਪ ਵਰਤੀ, ਫਿਰ ਵੀ ਕਿਸੇ ਵੇਅਰ ਹਾਊਸ 'ਚ ਦਿੱਤਾ। ਵੇਅਰ ਹਾਊਸ ਜਾਣੀ ਕਿ ਜਿੱਥੇ ਕੋਈ ਸੰਸਥਾ ਦਾ ਡੰਪ ਬਣਿਆ ਹੋਇਆ, ਵੀ ਸੰਸਥਾ ਕੋਲੇ ਲਾਤਾ ਵੀ ਸੰਸਥਾ ਅੱਗੇ ਵੰਡ ਲੂਗੀ। ਤੇ ਫਿਰ ਜੇ ਕਮਿਟਮੈਂਟ ਕੀਤੀ ਸੀ ਮੁਸਲਮਾਨ ਭਰਾਵਾਂ ਨਾਲ, ਫਿਰ ਉਸ ਕਮਿਟਮੈਂਟ ਤੇ ਪੂਰੇ ਉਤਰਦੇ, ਉੱਥੇ ਜਾ ਕੇ ਰਾਸ਼ਨ ਵੰਡੇ ਆਉਂਦੇ। ਉਦੋਂ ਤਾਂ ਫਿਰ ਡਰ ਕੇ ਉੱਥੇ ਰਾਸ਼ਨ ਦੇ ਦਿੱਤਾ ਵੀ ਸਾਡੇ ਤੇ ਕੋਈ ਧੱਬਾ ਨਾ ਲੱਗ ਜੇ, ਬਲੇਮ ਨਾ ਲੱਗ ਜੇ। ਪਰ ਇੱਕ ਗੱਲ ਜ਼ਰੂਰ ਆ, ਲੋਕ ਇਹ ਗੱਲ ਜ਼ਰੂਰ ਕਹਿ ਰਹੇ ਨੇ ਹੁਣ ਵੀ ਪਤੀਸਾ ਬੜਾ ਸਵਾਦ ਸੀ। ਕਹਿੰਦੇ ਹੁਣ ਤਾਂ ਨਾਂ ਵੀ ਉਹ ਬੰਦੇ ਦਾ ਪਤੀਸਾ ਸਵਾਦ ਰੱਖਿਆ ਗਿਆ। ਕਹਿੰਦੇ ਹੁਣ ਤਾਂ ਉਹਦਾ ਨਾਂ ਲੋਕ ਕਮੈਂਟਾਂ 'ਚ ਕਹੀ ਜਾਂਦੇ ਨੇ, ਕਹਿੰਦੇ ਉਹਦਾ ਨਾਂ ਲਿਖ ਕੇ ਨਾਲ ਨਾਲ ਬ੍ਰੈਕਟ 'ਚ ਪਾਈ ਜਾਂਦੇ ਨੇ ਉਰਫ ਛੋਲੇ ਪਤੀਸਾ, ਬੜਾ ਸਵਾਦ ਸੀ। ਯਾਨੀ ਕਿ ਹੁਣ ਤਾਂ ਨਾਂ ਵੀ ਰੱਖਤਾ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ। ਪਿੰਡ ਦੀ ਬਦਨਾਮੀ ਕਰਾਤੀ, ਪਿੰਡ ਦਾ ਧੱਬਾ ਕਿੱਡਾ ਵੱਡਾ ਲਵਾਤਾ। ਲੋਕ ਤਾਂ ਉੱਥੇ ਆਪਦੀਆਂ ਮੈਨੂੰ ਦਿਹਾੜੀਦਾਰ ਬੰਦੇ ਮਿਲੇ, ਉਹ ਜਿਹੜੇ 300 ਦਿਹਾੜੀ ਲਿਆਉਂਦੇ, ਉਹ ਬੰਦੇ ਕਹਿੰਦੇ ਸਰ ਜੀ ਆ 50 ਰੁਪਏ ਸਾਡੇ ਉੱਥੇ ਲਵਾ ਦਿਆ ਜੇ। ਉਹ ਵਿਚਾਰੇ 50-50 ਰੁਪਈਆਂ ਦੀਆਂ ਚੀਜ਼ਾਂ, ਚਾਹੇ ਇੱਕ ਚੀਜ਼ ਲੈ ਕੇ ਆਉਣ, ਉਹ ਯੋਗਦਾਨ ਪਾ ਕੇ ਯੂਪੀ ਤੋਂ ਲੋਕ ਕਿੱਥੋਂ ਕਿੱਥੋਂ ਲੋਕ ਆਪਦਾ ਲੋਕ 10-10 20-20 ਰੁਪਏ ਇਕੱਠੇ ਕਰਕੇ ਲੋਕ ਰਾਸ਼ਨ ਲੈ ਕੇ ਆਏ। ਤੇ ਇੱਥੇ ਇਹੋ ਜਿਹੇ ਬੰਦੇ ਵੀ ਸੀ ਜਿਹੜੇ ਰਾਸ਼ਨ ਗੋਲ ਕਰ ਗਏ, ਇਹੋ ਜਿਹੇ ਬੰਦੇ ਵੀ ਸੀ ਜਿਹੜੇ ਘੜਮ ਚੌਧਰੀ ਬਣ ਗਏ ਪਿੰਡ ਦੇ, ਜਿਨ੍ਹਾਂ ਨੂੰ ਇੰਜ ਲੱਗਦਾ ਵੀ ਸਾਡੇ ਬਿਨਾਂ ਪਿੰਡ 'ਚ ਪੱਤਾ ਨਹੀਂ ਹਿਲਦਾ ਔਰ ਪੁੱਛਦਾ ਕੋਈ ਵੀ ਨਹੀਂ। ਇਹੋ ਜਿਹੇ ਵੀ ਨੇ, ਪੁੱਛਦਾ ਕੋਈ ਵੀ ਨਹੀਂ, ਪੁੱਛਣ ਵੀ ਨਾ। ਹੁਣ ਬੇਇੱਜ਼ਤੀ ਤਾਂ ਪਾਰਟੀ ਦੀ ਵੀ ਹੋਈ ਆ। ਹੁਣ ਆਪਾਂ ਕਹਿ ਦਈਏ ਆਪ ਦਾ ਛਲਾਰੂ ਲੀਡਰ ਯੂਥ, ਹੁਣ ਉੱਥੇ ਪਾਰਟੀ ਵੇਖਿਆ ਜਾਵੇ ਤਾਂ ਇਹੋ ਜਿਹੇ ਲੋਕ ਹੀ ਫਿਰ ਪਾਰਟੀਆਂ ਨੂੰ ਬਦਨਾਮ ਕਰਦੇ ਆ। ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਟਰਾਲੀ ਭਰੀ, ਟਰਾਲੀ ਆਪਦੇ ਘਰੇ ਠੱਲੀ, ਤਰਪਾਲ ਪਾਈ। ਲੋਕ ਤਾਂ ਇਹ ਵੀ ਸ਼ੱਕ ਕਰਦੇ ਆ ਵੀ ਘਰੇ ਵੀ ਲਾਈ ਹੋਊਗੀ, ਪਤੀਸਾ ਘਰੇ ਵੀ ਲਾਇਆ ਹੋਊਗਾ। ਲੋਕ ਤਾਂ ਇਹ ਵੀ ਸ਼ੱਕ ਕਰਦੇ ਆ, ਲੋਕ ਤਾਂ ਗੱਲਾਂ ਕਰ ਰਹੇ ਆ। ਲੋਕ ਤਾਂ ਹੁਣ ਜਿਹੜੇ ਸੂਤਰ ਹੁੰਦੇ ਆ ਆਪਣੇ ਪਿੰਡਾਂ 'ਚ, ਸੂਤਰ ਆਪਣੇ ਹੀ ਬੈਠੇ ਆ, ਆ ਪੱਕੇ ਸੂਤਰ ਲਾ ਲਓ, ਉਹ ਦੱਸ ਹੀ ਦਿੰਦੇ ਆ। ਲੋਕ ਫੋਟੋਆਂ ਖਿੱਚੀ ਫਿਰਦੇ ਆ, ਠੀਕ ਹੈ ਨਾ, ਟਰਾਲੀਆਂ ਭਰੀਆਂ ਦੀਆਂ। ਕਹਿਣ ਦਾ ਮਤਲਬ ਆ ਇਹੋ ਜਿਹੇ ਲੋਕਾਂ ਨੂੰ ਸੋਚਣਾ ਚਾਹੀਦਾ। ਪੂਰੇ ਪਿੰਡ ਦੀ ਬਦਨਾਮੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਇਹ। ਪੰਚਾਇਤ ਨੇ ਜੇ ਜ਼ਿੰਮੇਵਾਰੀ ਲਈ ਸੀ, ਪੰਚਾਇਤ ਨੂੰ ਵੀ ਸੋਚਣਾ ਚਾਹੀਦਾ, ਠੀਕ ਹੈ। ਇੱਕ ਬੰਦੇ ਦੇ ਮਗਰ ਲੱਗ ਕੇ ਤੁਸੀਂ ਕਿੱਡਾ ਵੱਡਾ ਉਹਦੇ ਕਹਿਣ ਨੂੰ ਪੰਗਾ ਸੇੜ ਲਿਆ। ਬਦਨਾਮੀ ਤਾਂ ਪੰਚਾਇਤ ਦੀ ਹੋ ਰਹੀ ਆ, ਲੈਟਰ ਪੈਡ ਤਾਂ ਪੰਚਾਇਤ ਦੀ ਵਾਇਰਲ ਹੋ ਰਹੀ ਆ। ਪੰਚਾਇਤ ਨੇ ਪਤਾ ਨਹੀਂ ਵਿੱਚੋਂ ਕੁਝ ਲਿਆ ਨਹੀਂ ਲਿਆ, ਇਹ ਤਾਂ ਪੰਚਾਇਤ ਜਾਣਦੀ ਆ, ਠੀਕ ਹੈ। ਪੰਚਾਇਤ ਦੀ ਤਾਂ ਹੋ ਸਕਦਾ ਮਨਸ਼ਾ ਹੋਵੇ। ਮੈਂ ਤਾਂ ਜਿਹੜੀ ਸਰਪੰਚ ਨਾਲ ਗੱਲ ਕੀਤੀ ਆ ਮੌਜੂਦਾ ਨਾਲ, ਉਹਦੇ ਲੇਡੀਜ਼ ਆ ਉਹਦੇ ਘਰ ਵਾਲੇ ਨਾਲ, ਉਹ ਤਾਂ ਮੈਨੂੰ ਕਹਿੰਦਾ ਭਰਾ ਜੀ ਸਾਡੀ ਤਾਂ ਕੋਈ ਮਨਸ਼ਾ ਨਹੀਂ, ਸਾਡੀ ਤਾਂ ਮਨਸ਼ਾ ਵੰਡਣ ਦੀ ਸੀ, ਪਰ ਆ ਸਾਨੂੰ ਨਹੀਂ ਪਤਾ ਵੀ ਕੀ ਕਲੇਸ਼ ਪੈ ਗਿਆ।
ਠੀਕ ਹੈ, ਉਹ ਲੜੇ ਵੀ ਨੇ, ਉੱਥੇ ਲੜਾਈ ਵੀ ਹੋਈ ਆ। ਉਹੀ ਲੀਡਰ ਜਿਹੜਾ ਮਿਸਗਾਈਡ ਕਰਕੇ ਉੱਥੇ ਲਵਾਇਆ, ਉਹੀ ਲੀਡਰ ਬਾਅਦ 'ਚ ਸਰਪੰਚ ਨੂੰ ਗਾਲਾਂ ਕੱਢਦਾ ਰਿਹਾ। ਉਹੀ ਲੀਡਰ ਉਹਨਾਂ ਨੂੰ, ਹੁਣ ਮੈਂ ਸ਼ਬਦ ਨਹੀਂ ਬੋਲ ਸਕਦਾ ਕੈਮਰੇ ਤੇ, ਧੀਆਂ ਭੈਣਾਂ ਵੀ ਸੁਣਦੀਆਂ ਨੇ, ਉੱਥੇ ਗਾਲਾਂ ਕੱਢੀਆਂ। ਇਹ ਵੀ ਗੱਲ ਕਹਿੰਦੇ ਪਿਆ। ਉੱਥੇ ਹੀ ਪਤਾ ਲੱਗਿਆ ਸਾਨੂੰ, ਅਸੀਂ ਕਿਹੜਾ ਆਪਦੇ ਕੰਨਾਂ ਨਾਲ ਸੁਣੀਆਂ, ਸਾਨੂੰ ਤਾਂ ਦੱਸਿਆ ਗਿਆ ਵੀ ਆਹ
ਅੱਛਾ, ਜਿਹੜੇ ਪਲਵਲ ਵਾਲੇ ਮੁਸਲਮਾਨ ਭਰਾ ਸੀ, ਉਹਨਾਂ ਤੱਕ ਵੀ ਗੱਲ ਪਹੁੰਚੀ ਹੋਊਗੀ ਕੋਈ, ਉਹਨਾਂ ਤਾਂ ਨਹੀਂ ਕਾਰਵਾਈ ਵਾਲੇ ਪਾਸੇ ਤੁਰੇ?
ਮਰੋੜੀ ਉੱਤੋਂ ਹੀ ਚੜੀ ਆ।
ਅੱਛਾ, ਉੱਥੇ ਚੜੀ ਆ।
ਮਰੋੜੀ ਉੱਤੋਂ ਚੜੀ ਆ। ਲੱਗਦਾ ਵੀ ਸ਼ਾਇਦ ਇਹ ਗੇਮ ਗੂਮ ਪਾ ਕੇ ਟਰਾਲੀਆਂ ਕਿਤੇ ਘੁਮਾ ਕੇ ਕੁਝ ਗੋਲ ਹੋ ਸਕਦੀਆਂ ਸੀ, ਪਰ ਉੱਤੋਂ ਜਦੋਂ ਮਰੋੜੀ ਚੜੀ ਆ ਭਾਈ ਰਾਸ਼ਨ ਅਗਲੇ ਲਿਖਤੀ ਲਗਾਏ ਸੀ, ਲੈਟਰ ਪੈਡ ਵਿੱਚ ਵੀ ਵਿਖਾ ਦਿਆਂਗੇ, ਲਿਖਤੀ ਲਗਾਏ ਸੀ ਅਗਲੇ ਵੀ ਤੁਸੀਂ ਜਦੋਂ ਲੋੜਵੰਦਾਂ ਨੂੰ ਪਹੁੰਚਾਓਗੇ ਤੇ ਸਾਨੂੰ ਵੀਡੀਓ ਵੀ ਪਾਓਗੇ, ਇਹ ਜ਼ਿੰਮੇਵਾਰੀ ਸੀ। ਪਰ ਜਦੋਂ ਬਈ ਇੱਕ ਮਹੀਨਾ ਬੀਤ ਗਿਆ, ਇੱਕ ਮਹੀਨਾ ਰਾਸ਼ਨ ਰੱਖਣ ਦਾ ਮਤਲਬ ਕਿ ਇੱਕ ਮਹੀਨਾ ਛੱਡੋ, ਇੱਥੇ ਤਾਂ 2-3 ਦਿਨਾਂ ਦੇ ਵਿੱਚ ਇੱਕ ਬੰਦ ਕਮਰੇ 'ਚ ਕੋਈ ਚੀਜ਼ ਰੱਖ ਦਿਓ ਤੇ ਹੁਮਸ ਨਾਲ ਵੈਸੇ ਹੀ ਖਰਾਬ ਹੋ ਜਾਣੀ ਆ। ਗਰਮੀ ਦਾ ਸਮਾਂ ਸੀ, ਉਧਰੋਂ ਪਾਣੀ ਦਾ ਸਮਾਂ ਸੀ, ਕਿੰਨੀ ਹੁਮਸ, ਤੇ ਪਤੀਸੇ 'ਚ ਤਾਂ ਉਹਦੇ ਕਹਿਣੇ ਨੂੰ ਸੁੰਡੀਆਂ ਘੁੰਮਣੀਆਂ ਸੀ, ਆਟੇ 'ਚ ਤਾਂ ਸੁਸਰੀ ਘੁੰਮਣੀ ਸੀ, ਛੋਲਿਆਂ 'ਚ ਤਾਂ ਮੋਰੇ ਨਿਕਲ ਜਾਣੇ ਸੀ, ਸੁੰਡੀਆਂ ਨੇ ਕੱਢ ਦੇਣੇ ਸੀ। ਪਰ ਉਹ ਮਨਸ਼ਾ ਸੀ ਕੋਈ ਸ਼ਾਇਦ ਇਹਨਾਂ ਦੀ ਹੋ ਸਕਦੀ ਆ, ਠੀਕ ਹੈ, ਆਪਾਂ ਕੀ ਕਹਿ ਸਕਦੇ ਹਾਂ, ਪਰ ਲੋਕ ਗੱਲਾਂ ਕਰ ਰਹੇ ਨੇ। ਮੈਂ ਤਾਂ ਇੱਕੋ ਗੱਲ ਕਹਿਣਾ ਵੀ ਉਹ ਵਿਚਾਰਿਆਂ ਦੀ ਕਿੰਨੀ ਫੀਲਿੰਗ ਹੋਏਗੀ ਮੁਸਲਮਾਨ ਭਰਾਵਾਂ ਦੀ ਵੀ ਲੋਕ ਡੁੱਬੇ ਪਏ, ਕੀ ਪਤਾ ਕਿਵੇਂ ਕੀਤੇ ਹੋਣਗੇ ਯਾਰ।
ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰਕੇ ਲਿਆਂਦਾ ਉਹ।
ਆਪਾਂ ਵੇਖਿਆ ਕਿੱਥੋਂ ਕਿੱਥੋਂ ਲੋਕ 10-10 20-20 ਰੁਪਈਏ ਪਾ ਕੇ ਕਰਦੇ, ਇਕੱਠੇ ਕਰਕੇ ਦਿੰਦੇ ਰਹੇ, ਕਿਸ ਤਰੀਕੇ ਨਾਲ ਇਕੱਠੇ ਕੀਤੇ ਹੋਣਗੇ ਔਰ ਉਹਨਾਂ ਨੇ ਟਰੱਕ ਭਰੇ ਹੋਣਗੇ, ਇੱਥੇ ਲਿਆਂਦੇ ਹੋਣਗੇ, ਤੇ ਇਹ ਥੋੜੀ ਉਹਨਾਂ ਵਿਚਾਰਿਆਂ ਨੂੰ ਪਤਾ ਸੀ। ਹੁਣ ਨਾਮ ਤਾਂ ਫਿਰ ਉਹਦੇ ਕਹਿਣ ਨੂੰ ਬਦਨਾਮ ਹੁੰਦਾ ਹੀ ਆ। ਕੁਝ ਕੁ ਪੋਸਟ ਜੀ ਇੱਕ ਲਈ ਫਿਰਦੇ ਆ, ਉਹ ਪਾਈ ਫਿਰਦੇ ਆ ਪੋਸਟ ਜੀ ਵੀ ਆਹ ਪੋਸਟ ਆ ਜੀ ਵੇਖੋ ਕਿਸੇ ਚੈਨਲ ਦੀ, ਕੋਈ ਨਕਲੀ ਬਣਾਈ ਬਣੂਈ ਫਿਰਦੇ ਆ। ਮੈਂ ਨਹੀਂ ਵੇਖੀ ਉਹ ਚੈਨਲ ਤੇ ਵੀ ਪੋਸਟ। ਜਦੋਂ ਮੈਂ ਵੇਖੀ, ਵੇਖੋ ਆਪਾਂ ਤਾਂ ਪੋਸਟ ਨੂੰ ਉਦੋਂ ਮੰਨਣਾ ਜਦੋਂ ਉਹ ਪੋਸਟ ਕਿਸੇ ਅਫੀਸ਼ੀਅਲ ਪੇਜ ਤੇ ਪਈ ਹੋਊਗੀ। ਉਹ ਜਿਹੜੇ ਚੈਨਲ ਦਾ ਲੋਗੋ ਲਾ ਕੇ ਇੱਕ ਪੋਸਟ ਬਣਾਈ ਆ ਨਾ ਜਾਲੀ ਜੀ ਨਕਲੀ ਜੀ, ਵੀ ਨਹੀਂ ਜੀ ਦੋ ਚਾਬੀਆਂ ਸੀ, ਨਹੀਂ ਜੀ ਆਹ ਫਲਾਨੀ ਗੱਲ ਸੀ, ਨਹੀਂ ਜੀ ਇੱਥੇ ਹਾਂ ਸਫਾਈ ਆਪ ਹੀ ਬਣਾ ਬਣੂ ਕੇ ਦਿੱਤੀ ਆ, ਨਹੀਂ ਜੀ ਇੱਥੇ ਆਏ ਸੀ।
ਅੱਛਾ, ਸਫਾਈ ਦਿੱਤੀ ਉਹ।
ਫਿਰ ਵੀਡੀਓ ਵੀ ਜਿੱਥੇ ਰਾਸ਼ਨ ਲਾਇਆ ਜਿਹੜੀ ਸੰਸਥਾ ਕੋਲੇ ਉੱਥੇ ਵੀ ਵੀਡੀਓ ਪਾਈ। ਚਲੋ ਰਾਸ਼ਨ ਸਹੀ ਜਗ੍ਹਾ ਤੇ ਦਿੱਤਾ ਹੋਊਗਾ, ਮੈਂ ਨਹੀਂ ਕਹਿੰਦਾ ਵੀ ਨਹੀਂ ਦਿੱਤਾ ਹੋਊਗਾ, ਜਿਹੜੀ ਵੀ ਸੰਸਥਾ ਕੋਲੇ ਦਿੱਤਾ ਹੋਊਗਾ ਉਹ ਗੱਲ ਨਹੀਂ ਮੈਂ ਕਰ ਰਿਹਾ, ਪਰ ਗੱਲ ਮੈਂ ਪਿੱਛੇ ਕਰ ਰਿਹਾ ਵੀ ਜਿਹੜੀ ਪੋਸਟ ਬਣਾਈ ਉਹਦੇ ਤੇ ਜਿਹੜੇ ਲੋਗੋ ਲੱਗੇ ਉਹਨੂੰ ਜਦੋਂ ਨੈੱਟ ਤੇ ਸਰਚ ਮਾਰਿਆ ਕਿਸੇ ਚੈਨਲ ਦੀ ਆ, ਕੋਈ ਚੈਨਲ ਆ, ਉਹ ਪੱਤਰਕਾਰ ਦੇ ਚੈਨਲ ਤੇ ਹੈਗੀ ਨਹੀਂ, ਉਹ ਪੋਸਟ ਹੀ ਨਹੀਂ ਹੈਗੀ, ਨਾ ਕਿਸੇ ਪੇਜ ਤੇ ਉਹਦੇ ਪਈ ਨਹੀਂ ਹੋਈ। ਇਹਦਾ ਮਤਲਬ ਉਹ ਜਾਲੀ ਆ ਨਾ, ਉਹਦੀ ਪੁਸ਼ਟੀ ਨਹੀਂ ਹੋ ਸਕਦੀ, ਉਹ ਜਾਲੀ ਆ। ਉਹ ਵਿਖਾ ਵਿਖਾ ਕੇ ਆਪਾਂ ਸਾਫ਼ ਹੋ ਰਹੇ ਹਾਂ।
ਸਫਾਈ ਦੇ ਰਿਹਾ।
ਪ੍ਰੈਸ ਕਾਨਫਰੰਸ ਕਰ ਦਿੰਦੇ, ਵੀਡੀਓ ਪਾ ਦਿੰਦੇ, ਪੰਚਾਇਤ ਦੇ ਨਾਲ ਖੜ ਕੇ ਉੱਥੇ ਵੀਡੀਓ ਪਾਈ ਜਾ ਸਕਦੀ, ਜਿੱਥੇ ਰੌਲਾ ਪਿਆ ਉੱਥੇ ਗੱਲ ਕਲੀਅਰ ਕਰ ਦਿੰਦੇ, ਠੀਕ ਹੈ। ਪਰ ਹੁਣ ਤਾਂ ਉਹਦੇ ਕਹਿਣ ਨੂੰ ਇੰਨਾ ਕੁ ਬਦਨਾਮੀ ਹੋ ਗਈ ਆ ਪਿੰਡ ਦੀ, ਇੰਨਾ ਕੁ ਰੌਲਾ ਪੈ ਗਿਆ ਆਸੇ-ਪਾਸੇ ਪਿੰਡ ਵਾਲੇ ਲੋਕ ਹੁਣ ਤਾਂ ਮਤਲਬ ਇਹੀ ਪੁੱਛਦੇ ਇੱਕ ਦੂਜੇ ਨੂੰ ਫੋਨ ਕਰਕੇ ਵੀ ਭਾਈ ਸਾਹਿਬ ਛੋਲੇ ਕਿਹੜੇ ਸਵਾਦ ਸੀ ਤੇ ਪਤੀਸਾ ਕਿਹੜਾ ਸਵਾਦ ਸੀ, ਕਿਹੜੀ ਕੰਪਨੀ ਦਾ ਸੀ ਪਤੀਸਾ। ਔਰ ਇਹ ਵੀ ਦੱਸਦੇ ਆ, ਉੱਥੇ ਜਿਹੜੇ ਲੋਕ ਵਿਚਾਰਿਆਂ ਨੇ ਲਾਹਿਆ, ਮੈਂ ਜਿੰਨਾ ਕੁ ਸਰਚ ਕੀਤਾ, ਕਹਿੰਦੇ ਵੀ ਪੂਰੀ ਸ਼ਰਧਾ ਨਾਲ ਉਹ ਸਮਾਨ ਲੈ ਕੇ ਆਏ ਸੀ ਮੁਸਲਮਾਨ ਭਰਾ, ਬ੍ਰਾਂਡਡ ਸਮਾਨ ਸੀ, ਮੰਜਿਆਂ ਦੇ ਬੇਈਮਾਨ ਹੋ ਗਏ ਯਾਰ, ਠੀਕ ਹੈ, ਬ੍ਰਾਂਡਡ ਸਮਾਨ ਸੀ, ਪਤੀਸਾ, ਛੋਲੇ, ਕਹਿੰਦੇ ਟਰਾਲੀ ਛੋਲਿਆਂ ਦੀ ਸੀ ਘੱਟੋ ਘੱਟ। ਆਹ ਹਾਲਾਤ ਬਣ ਗਏ, ਇਹ ਹਾਲਾਤ ਨੇ, ਇੰਨੇ ਮਾੜੇ ਹਾਲਾਤ ਬਣ ਗਏ ਯਾਰ, ਇਹੋ ਜਿਹੇ ਤਾਂ ਮੈਂ ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ। ਅਸੀਂ ਤਾਂ ਹੁਣ ਸਰਪੰਚ ਨਾਲ ਗੱਲ ਕਰ ਸਕਦੇ ਸੀ ਵੱਧ ਤੋਂ ਵੱਧ, ਠੀਕ ਹੈ, ਸਰਪੰਚ ਨੂੰ ਪੁੱਛ ਸਕਦੇ ਭਾਈ ਗੱਲ ਕੀ ਹੈ, ਕਿਉਂਕਿ ਪੰਚਾਇਤ ਦੀ ਲੈਟਰ ਪੈਡ ਤੇ ਲਿਖਿਆ, ਠੀਕ ਹੈ। ਹੁਣ ਇਹਦੀ ਪੁਸ਼ਟੀ ਤਾਂ ਇਹ ਆਪ ਕਰੀਆਂ ਪੋਸਟਾਂ ਪੈ ਰਹੀਆਂ, ਲੋਕ ਪਾ ਰਹੇ ਨੇ, ਠੀਕ ਹੈ। ਸਰਪੰਚ ਨਾਲ ਗੱਲ ਕੀਤੀ, ਸਰਪੰਚ ਨੇ ਸਾਰੀ ਗੱਲ ਦੱਸਤੀ ਜੋ ਆਪਾਂ ਕੈਮਰੇ ਤੇ ਵੀ ਦੱਸਤੀ ਹੈਗੀ ਆ। ਬਾਕੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ, ਇਹ ਬੜੀ ਸ਼ਰਮ ਵਾਲੀ ਗੱਲ ਆ। ਛੋਲੇ, ਪਤੀਸਾ, ਜੇ ਮੰਜੇ ਚੱਕੇ ਆ, ਖਾਧੇ ਆ, ਲੁਕੋਏ ਆ, ਟਰਾਲੀ ਚੋਂ ਲਾਹ ਕੇ ਘਰੇ ਰੱਖੇ ਆ, ਇਹੋ ਜਿਹਾ ਕੁਝ ਹੋਇਆ ਤਾਂ ਮੈਂ ਕਹਿੰਦਾ ਫਿਰ ਰੱਬ ਦੇਖਦਾ, ਰੱਬ ਦੇ ਘਰੋਂ ਕਹਿੰਦੇ ਨਾ ਵੀ ਸਿਆਣੇ, ਦੇਰ ਆ ਫਿਰ ਹੰਧੇਰ ਨਹੀਂ ਹੈਗੀ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾਗਾ ਜੇ ਇਹ ਗੱਲ ਹੋਈ ਆ। ਬਾਕੀ ਸੁਮੱਤ ਬਖਸ਼ੇ ਪਰਮਾਤਮਾ ਇਹੋ ਜਿਹੇ ਲੋਕਾਂ ਨੂੰ। ਕਿਸੇ ਚੈਨਲ ਤੇ ਇਹਦੀ ਪੁਸ਼ਟੀ ਤਾਂ ਹੁੰਦੀ ਨਾ ਇਹ ਸਾਰੀਆਂ ਚੀਜ਼ਾਂ ਦੀ, ਆਪ ਹੀ ਵੀਡੀਓ ਪਾ ਕੇ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਪੁਸ਼ਟੀ ਤਾਂ ਕਰਦਾ ਨਾ, ਪਿੰਡ 'ਚ ਤਾਂ ਦੱਸਦੇ ਨਾ ਵੀ ਟਰੱਕ ਆਏ ਸੀ, ਆਹ ਕੁਝ ਹੋ ਗਿਆ, ਅਸੀਂ ਨਹੀਂ ਖਾਧੇ, ਪੂਰੇ ਪ੍ਰੂਫ ਤਾਂ ਦਿੰਦੇ ਨਾ, ਲੁਕਦੇ ਤਾਂ ਨਾ। ਆਹ ਪੋਸਟਾਂ ਅੰਦਰੋਂ ਲੁੱਕ ਕੇ ਤਾਂ ਨਾ ਪਾਉਂਦੇ। ਇੱਕੋ ਬੰਦਾ ਪੋਸਟਾਂ ਪਾ ਰਿਹਾ, ਇੱਕੋ ਬੰਦਾ ਉਹਦੇ ਕਮੈਂਟਾਂ ਦੇ ਵਿੱਚ ਲਿਖੀ ਜਾਂਦਾ ਹੈਗਾ। ਇਹ ਹਾਲਾਤ ਬਣ ਗਏ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸ਼ਰਮ ਆਉਂਦੀ ਆ ਮੈਨੂੰ ਵੀ, ਸ਼ਾਇਦ ਸੁਣਨ ਵਾਲਿਆਂ ਨੂੰ ਵੀ ਸ਼ਰਮ ਆਊਗੀ ਇਸ ਕਹਾਣੀ 'ਚ।
ਹਾਂ, ਬਿਲਕੁਲ ਜੀ, ਮਾਮਲਾ ਜਿਹੜਾ ਤੁਹਾਡੇ ਸਾਹਮਣੇ ਸਾਰਾ ਸੁੱਖ ਨੇ ਉਜਾਗਰ ਕਰ ਦਿੱਤਾ, ਜਿਹੜੀ ਪਿਛਲੇ ਦਿਨਾਂ ਤੋਂ ਪੋਸਟਾਂ ਪੈ ਰਹੀਆਂ ਹੈਗੀਆਂ ਨੇ। ਪਤੀਸਾ ਸਵਾਦ ਸੀ, ਛੋਲਿਆਂ ਦੀ ਤਰੀ ਸਵਾਦ ਸੀ, ਮੰਜੇ ਬਿਸਤਰੇ ਬਹੁਤ ਵਧੀਆ ਸੀ। ਪੂਰੇ ਮਾਮਲੇ ਨੂੰ ਉਜਾਗਰ ਕਰ ਦਿੱਤਾ, ਹੋਇਆ ਕੀ ਹੈ, ਕੌਣ ਪਤੀਸਾ ਲੈ ਗਿਆ, ਕੌਣ ਮੰਜੇ ਲੈ ਗਿਆ, ਕੌਣ ਛੋਲੇ ਖਾ ਗਿਆ। ਹੁਣ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ ਗਿਆ, ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਅਗਰ ਫਿਰ ਵੀ ਕਿਸੇ ਨੂੰ ਲੱਗਦਾ ਹੈ ਕਿ ਅਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹਾਂ ਤਾਂ Awaaz A Punjab ਦੇ ਨੰਬਰ ਅਸੀਂ ਸਕਰੀਨ ਤੇ ਦੇ ਦਿੱਤਾ, ਸਾਨੂੰ ਮੇਲ ਰਾਹੀਂ, ਮੋਬਾਈਲ ਰਾਹੀਂ ਕਾਲ ਕਰਕੇ ਆਪਣਾ ਪੱਖ ਰੱਖ ਸਕਦਾ ਹੈਗਾ। Awaaz A Punjab ਨਿਰਪੱਖ ਚੈਨਲ ਹੈ, ਹਰੇਕ ਨੂੰ ਪੱਖ ਰੱਖਣ ਦਾ ਬਰਾਬਰ ਹੱਕ ਹੈਗਾ। ਦੇਖਦੇ ਰਹੋ Awaaz A Punjab.